ਸਰਕਾਰ ਨੇ ਆਪਣਾ ਪੱਖ ਰੱਖਿਆ ਜਿਹੜੇ ਅਫੀਸਰ ਸਾਹਿਬਾਨ ਸੀ ਸਾਡਾ ਜਿਹੜਾ ਹਤਮੀ ਪੱਖ ਇਹੀ ਆ ਪੀਐਸਸੀ ਲਗਭਗ ਜੇ ਅਸੀਂ ਕਹਿ ਰਹੇ ਹਾਂ 13 ਤੋਂ ਬਾਅਦ ਵੀ ਰਸਤਾ ਖੁੱਲਣਾ ਚਾਹੀਦਾ ਤੇ ਅਸੀਂ ਰਸਤਾ ਖੋਲਣ ਬਾਰੇ ਇਹੀ ਗੱਲ ਕਹੀ ਹੋਈ ਵੀ ਸਾਰਾ ਰਸਤਾ ਖੋਲਿਆ ਜਾਵੇ ਸਾਡੇ ਵੱਲੋਂ ਪਹਿਲੋਂ ਹੀ ਸਾਈਡਵੇ ਖੁੱਲੀਆਂ ਹੋਈਆਂ ਨੇ ਇਸ ਕਰਕੇ ਸਾਡੇ ਵੱਲੋਂ ਅਸੀਂ ਕਿਹਾ ਵੀ ਹਰਿਆਣਾ ਦੇ ਅਫੀਸਰ ਹੋਣ ਆ ਜਾਣ ਉਹ ਹੁਣ ਚਾਹਣ ਤੇ ਅਸੀਂ ਇਧਰੋਂ ਕੱਢ ਦਿੰਨੇ ਹੈਗੇ ਆ ਅਫੀਸਰਸ ਆਏ ਸੀਗੇ ਹਾਂ ਅਫੀਸਰ ਹਰਿਆਣਾ ਦੇ ਹੈਗੇ ਸੀਗੇ ਜੇ ਉਹਨਾਂ ਨੂੰ ਲੱਗੂ ਵੀ ਕਿਸਾਨਾਂ ਨੇ ਰਾਹ ਰੋਕਿਆ ਫਿਰ ਉਹ ਦੱਸਣ ਕਿਸਾਨਾਂ ਵੱਲੋਂ ਤਾਂ ਰਸਤਾ ਬੰਦ ਨਹੀਂ ਹੈਗਾ ਬੰਦ ਤਾਂ ਰਸਤਾ ਹਰਿਆਣਾ ਸਰਕਾਰ ਵੱਲੋਂ ਆ ਔਰ ਜੇ ਰਸਤਾ ਖੁੱਲ ਜਾਵੇ ਤੇ ਉਹ ਬਹੁਤ ਚੰਗੀ ਗੱਲ ਹੋਊਗੀ ਦੂਸਰੀ ਗੱਲ ਹੈਗੀ ਆ ਵੀ ਸਾਡਾ ਟਰੈਕਟਰ ਟਰਾਲੀ ਕੋਈ ਅਜੇਹਾ ਵਹੀਕਲ ਨਹੀਂ ਹੈਗਾ ਨਾ ਉਹਦੀ ਵਰਲਡ ਲੈਵਲ ਤੇ ਜਾਂ ਕੋਈ ਵਿਗਿਆਨਕ ਖੋਜ ਆਈ ਆ ਵੀ ਉਹ ਆਮ ਮਨੁੱਖਤਾ ਲਈ ਖਤਰਨਾਕ ਆ ਖੇਤੀ ਲਈ ਵਰਤਿਆ ਜਾਂਦਾ ਹੈਗਾ ਔਰ ਸਾਰੇ ਦੇਸ਼ ਵਿੱਚ ਚੱਲ ਰਿਹਾ ਹੈਗਾ ਔਰ ਕਿਸਾਨ ਆਪ ਨੂੰ ਇਸ ਟਰੈਕਟਰ ਨੂੰ ਆਪਣਾ ਪੁੱਤਰ ਮੰਨਦੇ ਆ ਤਾਂ ਉਹ ਟਰੈਕਟਰ ਟਰੋਲੀ ਆਪਣੇ ਜਿਹੜੇ ਅਸੀਂ ਆਪਣਾ ਕੱਪੜਾ ਲੱਤਾ ਵਿੱਚ ਰੱਖਣਾ ਆਪਣਾ ਲੰਗਰ ਪਾਣੀ ਹੁੰਦਾ ਤੇ ਟਰੋਲੀ ਇਹੋ ਜੀ ਚੀਜ਼ ਹੈ ਜੇ 2 ਫੁੱਟ ਪਾਣੀ ਥੱਲੇ ਆ ਵੀ ਜਾਵੇ ਤਾਂ ਵੀ ਖੜੀ ਰਹਿੰਦੀ ਆ ਤੋ ਪੀਸਫੁਲੀ ਅੰਦੋਲਨ ਵਾਸਤੇ ਇਹਨਾਂ ਦੀ ਇਹਨਾਂ ਤੋਂ ਬਗੈਰ ਸਰਦਾ ਨਹੀਂ ਹੈਗਾ ਅਸੀਂ ਇਹ ਕਿਹਾ ਹੈਗਾ ਬਾਕੀ ਉਹਨਾਂ ਨੇ ਕਿਹਾ ਠੀਕ ਹੈ ਅਸੀਂ ਫਿਰ ਮੀਟਿੰਗ ਕਰਾਂਗੇ ਦੂਜਾ ਸਾਡਾ ਸੀਗਾ ਵੀ ਅਸੀਂ ਗੱਲਬਾਤ ਕਰ ਲਈ ਕਦੀ ਨਹੀਂ ਭਜੇ ਤੁਹਾਡੇ ਮਾਧਿਅਮ ਰਹੀ ਅੱਜ ਫਿਰ ਕਹਿ ਦਿੰਦੇ ਆ ਕਿ ਜਦੋਂ ਸਰਕਾਰ ਚਾਹੇ ਉਦੋਂ ਸਾਡੇ ਨਾਲ ਬਹਿ ਕੇ ਗੱਲ ਕਰ ਲਵੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਬਹਿ ਕੇ ਮਸਲਾ ਨਿਬੜਲੇ ਕੋਈ ਨਹੀਂ ਚਾਹੁੰਦਾ ਹੈਗਾ ਵੀ 6-6 ਮਹੀਨੇ ਸੜਕਾਂ ਦੇ ਰੋਲੀਏ ਹਾਂ ਜਦੋਂ ਕੋਈ ਸੁਣਦਾ ਨਹੀਂ ਹੈਗਾ ਫਿਰ ਮਜਬੂਰ ਹੋਣਾ ਪੈਂਦਾ ਤੀਸਰਾ हरियाणा ने ना ਸਾਡਾ ਇਸ਼ੂ ਕੋਈ ਨਹੀਂ ਹਰਿਆਣੇ ਦੇ ਅਸੀਂ ਸੜਕ ਇਸਤੇਮਾਲ ਕਰਨੀਆਂ ਦਿੱਲੀ ਜਾਣ ਵਾਸਤੇ ਅਸੀਂ ਤਾਂ ਪੀਸਫੁਲੀ ਜਾ ਕੇ ਦਿੱਲੀ ਜਾ ਕੇ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਜੇ ਕੋ ਲਾਅਨ ਆਰਡਰ ਦਾ ਮਸਲਾ ਹੈਗਾ ਸੀਪੀ ਦਿੱਲੀ ਜਾਂ ਡੀਜੀਪੀ ਦਿੱਲੀ ਸਾਡੇ ਨਾਲ ਗੱਲ ਕਰ ਸਕਦਾ ਸੀ ਸੁਵਾਸ਼ਨ ਦਵਾ ਸਕਦੇ ਵੀ ਕੋਈ ਪੀਸਫੁਲੀ ਗੱਲ ਨਹੀਂ ਹੋਊਗੀ ਕਦੀ ਆ ਡੀਜੀਪੀ ਹਰਿਆਣਾ ਗੱਲ ਕਰ ਲਵੇ ਤੋ ਇਹ ਗੱਲਾਂ ਬਾਤਾਂ ਸਾਡੀਆਂ ਹੋਈਆਂ ਵੀ ਕੋਈ ਅਜਿਹਾ ਕੋਈ ਨਹੀਂ ਹੈਗਾ ਕਿਸਾਨ ਪੀਸਫੁਲ ਇਹ ਪਹਿਲੀ ਵਾਰ ਤੇ ਨਹੀਂ ਰੱਖੀ ਜੀ ਪਹਿਲਾਂ ਵੀ ਰੱਖੀ ਹੈ ਕਈ ਵਾਰ ਮਿਲਣੀ ਨਾ ਦੇਖੋ ਅੱਜ ਕੁਝ ਨਾ ਦੇਖੋ ਅੱਛਾ ਨਵਾਂ ਅਜੇ ਕੋਈ ਕੋਈ ਨਵੀਂ ਗੱਲ ਹੋਈ ਹੈ ਜੀ ਨਾ ਨਵੀਂ ਕੋਈ ਗੱਲ ਨਹੀਂ ਹੈਗੀ ਇਹੀ ਗੱਲਾਂ ਸੀਗੀਆਂ ਤੋ ਆਪਾਂ ਆਪਣਾ ਪੱਖ ਰੱਖਤਾ ਹੁਣ ਤੁਹਾਡੇ ਨਾਲ ਡਲੇਵਾਲ ਸਾਹਿਬ ਆਪਣੀ ਗੱਲ ਕਰ ਲੈਣਗੇ ਤੁਸੀਂ ਰੱਖਤਾ ਮੇਰੇ ਖਿਆਲ ਪੱਖ ਰੱਖਤਾ ਇਹ ਸਾਹਿਬ ਪ੍ਰੋਗਰਾਮ ਹੈ ਜੀ ਛੰਭੂ ਬਾਰਡਰ ਤੇ ਇਹ ਜ਼ਿਕਰ ਇਹ ਖੁੱਲਦਾ ਹੈ ਬਾਰਡਰ ਇਕਰ ਹਰਿਆਣਾ ਸਰਕਾਰ ਖੋਲਦੀ ਹੈ ਤਾਂ ਤੁਸੀਂ ਅੱਗੇ ਵਧੋਗੇ ਦੇਖੋ ਦੇਖੋ ਇੱਕ ਮੇਰੀ ਸੁਣੋ ਗੱਲ ਸਾਡਾ ਪਹਿਲੀ ਤੇ ਸਭ ਤੋਂ ਪਹਿਲਾਂ ਸਮਝਣ ਦੀ ਲੋੜ ਹੈ ਕਿ ਸਾਡੀਆਂ ਡਿਮਾਂਡਸ ਕੀ ਨੇ ਸੈਂਟਰ ਗਵਰਨਮੈਂਟ ਨੇ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ ਤੇ ਉਹ ਸੈਂਟਰ ਨਹੀਂ ਪੂਰੇ ਕਰਨੇ ਅਸੀਂ ਪੰਜਾਬ ਦੀ ਹੱਦ 'ਚ ਬੈਠੇ ਆ ਅੱਜ ਤਾਂ ਮੇਰਾ ਖਿਆਲ ਹੈ 18 ਫਰਵਰੀ ਤੋਂ ਬਾਅਦ ਸੈਂਟਰ ਗਵਰਨਮੈਂਟ ਨੇ ਸਾਡੇ ਨਾਲ ਗੱਲ ਕਰਨ ਦੀ ਲੋੜ ਨਹੀਂ ਸਮਝੀ ਤਜੇ ਹਜੇ ਤੱਕ ਰੋਧੂ ਬਾਅਦ ਫਿਰ ਸਰਕਾਰ ਬਣ ਗਈ 4 ਜੂਨ ਤੋਂ ਬਾਅਦ ਸਰਕਾਰ ਬਣ ਗਈ ਤੇ ਅੱਜ ਅਸੀਂ ਫਿਰ ਅਗਸਤ ਦਾ ਮਹੀਨਾ ਤੇ ਲਗਭਗ ਖਤਮ ਹੋਣ ਵਾਲਾ ਹੈ ਅਸੀਂ 21 ਅਗਸਤ ਦੇ ਵਿੱਚ ਆ ਗਏ ਆ ਤੇ ਸਰਕਾਰ ਨੇ ਫਿਰ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਤਾਂ ਇਹਦਾ ਮਤਲਬ ਕੀ ਹੈ ਕਿ ਸਰਕਾਰ ਸਾਡੇ ਨਾਲ ਇੱਥੇ ਬੈਠਿਆਂ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੈ ਸਾਡਾ ਮਸਲਾ ਦਿੱਲੀ ਗਵਰਨਮੈਂਟ ਨਾਲ ਹੈ ਸਾਨੂੰ ਉੱਥੇ ਜਾ ਕੇ ਹੀ ਆਪਦਾ ਮੁੱਦਾ ਚੁੱਕਣਾ ਪੈਣਾ ਹੈ ਔਰ ਉਹਦੇ ਲਈ ਅਸੀਂ ਮਤਲਬ ਇਹ ਚਾਹ ਰਹੇ ਹਾਂ ਕਿ ਅਸੀਂ ਜਦੋਂ ਵੀ ਇਹ ਸੜਕਾਂ ਖੁੱਲਦੀਆਂ ਨੇ ਰਸਤਾ ਖੁੱਲਦੀ ਨੇ ਅਸੀਂ ਆਪਸ ਵਿੱਚ ਬੈਠ ਕੇ ਚਰਚਾ ਕਰਕੇ ਮੀਟਿੰਗ ਕਰਕੇ ਅਸੀਂ ਫਿਰ ਮਤਲਬ ਅੱਗੇ ਸਾਨੂੰ ਜਾਣਾ ਸਾਡੀ ਇਹ ਇੱਕ ਮਜਬੂਰੀ ਹੈ ਦੂਜੀ ਜਿਹੜੀ ਗੱਲ ਮੈਂ ਅਗਲੀ ਕਹਿਣੀ ਚਾਹਣਾ ਹੈ ਜਿਵੇਂ ਭੰਦੇਰ ਸਾਹਿਬ ਨੇ ਗੱਲ ਬੜੀ ਵੱਡੀ ਕਹੀ ਹੈ ਤੁਹਾਨੂੰ ਕਿ ਟਰੈਕਟਰ ਵਾਸਤੇ ਕਿੱਥੇ ਆ ਇਹ ਕਿ ਵੀ ਟਰੈਕਟਰ ਸੜਕ ਤੇ ਨਹੀਂ ਚੜ੍ਹ ਸਕਦਾ ਆਲਰੇਡੀ ਜੇਕਰ ਇਹ ਸਾਡੇ ਤੇ ਰੋਕ ਲੱਗ ਜਾਏਗੀ ਕਿ ਤੁਹਾਡਾ ਟਰੈਕਟਰ ਹੀ ਨਹੀਂ ਸੜਕ ਤੇ ਚੜ੍ਹਨ ਦੇਣਾ ਇਹਦਾ ਮਤਲਬ ਕਿਸਾਨੀ ਦੀ ਬਿਲਕੁਲ ਚੱਕਾ ਜਾਮ ਕਰ ਦਿੱਤਾ ਜਾਏਗਾ ਇਹਨਾਂ ਦੀ ਇਸ ਜਿਹਦੇ ਨਾਲ ਕਿਉਂ ਇਸ ਮੀਟਿੰਗ ਚ ਵੀ ਕਰੀਏ ਮੈਂ ਮੈਂ ਹਾਂ ਮੈਂ ਮੈਂ ਟਰੈਕਟਰ ਦਾ ਜ਼ਿਕਰ ਬਾਰ-ਬਾਰ ਕਰ ਰਿਹਾ ਮੈਂ ਮੈਂ ਜਿਹੜੀ ਬੇਨਤੀ ਕਰ ਰਿਹਾ ਕਿਉਂਕਿ ਹਰਿਆਣਾ ਦੇ ਅਧਿਕਾਰੀਆਂ ਵੱਲੋਂ ਇਹ ਗੱਲ ਆਈ ਕਿ ਟਰੈਕਟਰ ਨਾ ਲੈ ਕੇ ਜਾਣਾ ਤਾਂ ਸਾਡੀ ਇਹ ਹੈ ਕਿ ਦੇਖੋ ਟਰੈਕਟਰ ਕੀ ਹੈ ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਇਸ ਟਰੈਕਟਰ ਦਾ ਕਹਿੰਦੇ ਮੋਟਰ ਵਹੀਕਲ ਐਕਟ ਦੇ ਤਹਿਤ ਇਹ ਸੜਕ ਤੇ ਨਹੀਂ ਚੱਲਣ ਵਾਸਤੇ ਤੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਕਿਸਾਨ ਆਪਦੇ ਖੇਤ ਦੇ ਵਿੱਚ ਫਸਲ ਪੈਦਾ ਕਰ ਲਈ ਕਿਸਾਨ ਨੇ ਤਾਂ ਜਦੋਂ ਖੇਤ ਦੇ ਵਿੱਚੋਂ ਫਸਲ ਦੀ ਕਟਾਈ ਹੋਈ ਤੇ ਉਸੇ ਵੇਲੇ ਟਰੈਕਟਰ ਨੇ ਤਾਂ ਸੜਕ ਤੇ ਚੜ ਜਾਣਾ ਹੈ ਕਿਸੇ ਥਾਂ ਦੇ ਉੱਤੇ 50 ਕਿਲੋਮੀਟਰ ਜਾਣਾ ਪੈਣਾ ਕਿਸੇ ਤੇ 25 ਕਿਲੋਮੀਟਰ ਜਾਣਾ ਪੈਣਾ ਕਈ ਕਈ ਫਸਲਾਂ ਇਹੋ ਜਿਹੀਆਂ ਨੇ ਸਾਡੇ ਕਿਸਾਨ ਨੂੰ 100-100 ਕਿਲੋਮੀਟਰ ਦੂਰ ਲਾ ਕੇ ਵੇਚਣੀਆਂ ਪੈਂਦੀਆਂ ਨੇ ਅਗਰ ਉਹ ਹੈ ਤਾਂ ਫਿਰ ਇਹਦਾ ਮਤਲਬ ਟਰੈਕਟਰ ਦੇ ਨੂੰ ਜੇ ਸੜਕਾਂ ਤੇ ਨਾ ਚੜਨ ਦੇ ਤਾਂ ਬਿਲਕੁਲ ਖਤਮ ਹੋ ਜਾਣੀ ਹੈ ਦੂਜੀ ਗੱਲ ਜਾਨੀ ਕਿ ਪ੍ਰਸ਼ਾਸਨ ਦਾ ਇਹੋ ਜਿਹਾ ਰਵਈਆ ਰਿਹਾ ਕਿ ਤੁਸੀਂ ਅਸੀਂ ਖੋਲਾਂਗੇ ਲੇਕਿਨ ਤੁਸੀਂ ਹੋਰ ਕਿਸੇ ਜ਼ਰੀਏ ਨਾਲ ਚਲੇ ਜਾਓ ਟਰੈਕਟਰ ਨਾਲ ਲੈ ਕੇ ਜਾਓ ਆਏ ਅਗਰ ਨਹੀਂ ਇਹਦੇ ਬਿਨਾ ਦੇਖੋ ਮੈਨੂੰ ਐਂ ਦੱਸਿਓ ਪੰਦੇਰ ਸਾਹਿਬ ਨੇ ਗੱਲ ਦੱਸੀ ਕਿ ਆਪਾਂ ਸਰਕਾਰ ਦਾ ਸੁਭਾਅ ਦੇਖਿਆ ਸੀ ਵੀ ਕਹੀ ਗੱਲ ਇੱਥੇ ਅੰਦਰ ਵੀ ਕਹੀ ਹੈ ਕਿ ਸਰਕਾਰ ਦਾ ਸੁਭਾਅ ਦੇਖਿਆ ਮੈਂ ਪਿਛਲੀ ਵਾਰੀ ਅਸੀਂ 13 ਮਹੀਨੇ ਬੈਠੇ ਹਾਂ ਨਾ ਨਹੀਂ ਸੁਣੀ ਹੁਣ 18 ਫਰਵਰੀ ਤੋਂ ਬਾਅਦ ਫਿਰ ਬੈਠੇ ਹਾਂ ਸਰਕਾਰ ਨੇ ਸਾਡੇ ਨਾਲ ਗੱਲ ਕਰਨ ਦੀ ਲੋੜ ਨਹੀਂ ਸਮਝੀ ਤਾ ਫਿਰ ਮੈਨੂੰ ਐਂ ਦੱਸੋ ਵੀ ਜਦੋਂ ਸਰਕਾਰ ਦਾ ਸੁਭਾਅ ਹੀ ਹੈ ਕਿ ਤੁਸੀਂ ਲੰਬਾ ਟਾਈਮ ਆ ਕੇ ਬੈਠੋ ਤਾਂ ਗੱਲ ਸੁਣਾਗੇ ਤਾਂ ਫਿਰ ਲੰਬਾ ਟਾਈਮ ਜੇ ਬੈਠਣਾ ਤੇ ਯਾਰ ਮੈਨੂੰ ਐਂ ਦੱਸਿਓ ਵੀ ਕਦੇ ਕੋਈ ਬੰਦਾ ਆਪਦੇ ਘਰ ਤੋਂ ਬਗੈਰ ਆਪਦੇ ਸ਼ੈਲਟਰ ਤੋਂ ਬਿਨਾ ਕਿ ਸਰਦੀ ਦੇ ਰੋਤੇ ਵਿੱਚ ਕਿੱਥੇ ਜਾਏਗਾ ਗਰਮੀ ਦੇ ਵਕਤ ਵਰਦੀ ਅੱਗ ਦੇ ਵਿੱਚ ਕਿੱਥੇ ਬੈਠਾ ਕੇ ਲੁਕੇਗਾ ਸਰਦੀ ਦੇ ਮੌਸਮ ਦੇ ਵਿੱਚ ਬਰਸਾਤਾਂ ਦੇ ਮੌਸਮ ਦੇ ਵਿੱਚ ਇਹ ਸਾਰੀਆਂ ਮੌਕਿਆਂ ਦੇ ਉੱਤੇ ਕਿਸਾਨ ਨੂੰ ਸ਼ੈਲਟਰ ਦੀ ਲੋੜ ਆ ਹਰ ਵਿਅਕਤੀ ਨੂੰ ਲੋੜ ਹੈ ਔਰ ਉਸੇ ਤਰ੍ਹਾਂ ਦਾ ਮਤਲਬ ਕਿਸਾਨ ਵੀ ਇੱਕ ਮੌਕਾ ਹੈ ਇੰਨੀ ਮੈਨਾ ਚੀਜ਼ਾਂ ਦੀ ਲੋੜ ਹੈ ਅਗਲੀ ਕੋਈ ਮੀਟਿੰਗ ਦਾ ਵੀ سلسلہ ਹੋਇਆ ਆ ਉਹਨਾਂ ਨੇ ਇਹ ਕਿਹਾ ਹੈ ਕਿ ਵਿਖਦੇ ਵਿੱਚ ਆਪਣੀਆਂ ਮੀਟਿੰਗਾਂ ਦਾ ਮਤਲਬ سلسلہ ਜਿਹੜਾ ਜਾਰੀ ਰਹੇਗਾ ਔਰ ਉਹ ਉਹ ਜਿਹੜਾ ਮਤਲਬ ਜਾਰੀ ਰੱਖਿਆ ਆ ਅਸੀਂ ਇੱਕ ਗੱਲ ਜ਼ਰੂਰ ਆਈ ਸੀ ਉੱਥੇ ਕਿ ਡਿਮਾਂਡਸ ਨੇ ਜਿਹੜੀਆਂ ਦੇਖੋ ਬੜੀ ਵੱਡੀ ਗੱਲ ਹੈ ਸਭ ਤੋਂ ਮਤਲਬ ਇੰਪੋਰਟੈਂਟ ਗੱਲਾਂ ਜਿਹੜੀਆਂ ਕਰਨ ਵਾਲੀਆਂ ਨੇ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਆ ਮਾਨਯੋਗ ਪ੍ਰਧਾਨ ਮੰਤਰੀ ਜੀ ਜਿਸ ਵੇਲੇ ਗੁਜਰਾਤ ਦੇ ਮੁੱਖ ਮੰਤਰੀ ਨੇ ਇਹਨਾਂ ਦੇ ਆਉਦੇ ਹੱਥ ਦੀ ਰਿਪੋਰਟ ਪਈ ਹੈ ਔਰ ਰਾਜੇ ਮੁੱਖ ਪ੍ਰਧਾਨ ਮੰਤਰੀ ਨੇ ਅੱਜ ਲਾਗੂ ਕਰ ਸਕਦੇ ਨੇ ਜਦੋਂ ਉਸ ਵੇਲੇ ਕਹਿੰਦੇ ਨੇ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਲਾਉ ਚਾਹੀਦਾ ਹੈ ਤਾਂ ਸਾਨੂੰ ਤਾਂ ਬੜੀ ਖੁਸ਼ੀ ਹੋਣੀ ਚਾਹੀਦੀ ਵੀ ਸਾਡਾ ਪ੍ਰਧਾਨ ਮੰਤਰੀ ਵੀ ਕੁਦਰਤੀ ਉਹੀ ਆ ਗਿਆ ਔਰ ਉਹ ਸਾਨੂੰ ਅਜਿੱਤ ਕਰਮਤ ਦਿੱਤਾ ਨਹੀਂ ਜਾ ਰਿਹਾ ਡਾਕਟਰ ਸੁਮਿੰਨਾਥ ਦੀ ਰਿਪੋਰਟ ਬਾਰੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਬੜੇ ਹੀ ਭਾਸ਼ਣਾ ਚ ਔਰ ਆਪਣੇ ਚੋਣ ਮੈਨੀਫੈਸਟੋ ਚ ਕਿਹਾ ਵਾ ਕਿ ਸੀ2+15 ਨਾਲ ਦੇਵਾਂਗੇ ਇਦੀ ਮਨ ਇਦੂ ਵੀ ਗਾਂ 2018 ਦੇ ਵਿੱਚ ਸਾਨੂੰ ਰਿਟਨ ਦੇ ਵਿੱਚ ਇਹ ਦਿੱਤਾ ਵਾ ਕਿ ਬੇਦਨ 3 ਮੰਥ ਅਸੀਂ ਡਾਕਟਰ ਸੁਮਿੰਨਾਥ ਦੀ ਰਿਪੋਰਟ ਜਿਹੜੀ ਸੀ2+50 ਲਾਗੂ ਕਰਦੇ ਹਾਂਗੇ ਲੈਕਿਨ ਅਜ ਦੀ ਕਰਵੜੀ ਲੱਗੂ ਹੋਈ। ਸੋ ਮੀਟਿੰਗ ਦੇ ਵਿੱਚ ਨਿਕਲੇ ਸਿੱਟਾ ਜੀ ਹੁਣ। ਦੇਖੋ ਮੀਟਿੰਗ ਦਾ ਤਾਂ ਇਹ ਹੈ ਗੱਲ ਕਿ ਉਹਨਾਂ ਨੇ ਸਾਨੂੰ ਗੱਲ ਰੱਖੀ ਆ। ਅਸੀਂ ਉਹਨਾਂ ਨੂੰ ਜਵਾਬ ਦਿੱਤਾ ਜਿਹੜਾ ਸਾਡਾ ਬਣਦਾ ਸੀ। ਉਹਨਾਂ ਨੇ ਇਹ ਕਿਹਾ ਕਿ ਵਿਖਤ ਦੇ ਵਿੱਚ ਆਪਣੀ ਐਸੀ ਤਰ੍ਹਾਂ ਦੁਬਾਰਾ ਮੀਟਿੰਗ ਫਿਰ ਸ਼ਾਮਿਲ ਕਿ ਸਿੱਟਾ ਕੁਝ ਨਹੀਂ ਨਿਕਲਿਆ। ਸਿੱਟਾ ਨਹੀਂ ਨਿਕਲੇਗਾ। ਪ੍ਰਸ਼ਾਸਨ ਕੀ ਕਹਿੰਦਾ ਤੁਹਾਡੇ ਅੱਗੇ? ਤੁਸੀਂ ਤਾਂ ਆਪਣੀ ਮੰਗਾਂ ਰੱਖ ਕੇ ਆਏ ਹੋ ਪ੍ਰਸ਼ਾਸਨ ਨੂੰ। ਨਹੀਂ ਨਹੀਂ ਅਸੀਂ ਮੰਗਾਂ ਨਹੀਂ ਰੱਖ ਕੇ ਆਏ। ਅਸੀਂ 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 ਸੁਣੋ ਮੇਰੀ ਗੱਲ। ਅਸੀਂ ਮੰਗਾਂ ਨਹੀਂ ਰੱਖ ਕੇ ਆਏ। ਅਸੀਂ ਮੁੱਦਿਆਂ ਤੇ ਗੱਲ ਹੋਈ। ਉਹਨਾਂ ਨੇ ਗੱਲ ਜਿਹੜੀ ਰੱਖੀ ਉਸ ਹੈ ਤਾਂ ਹੁਣ ਕੋਈ ਮੀਟਿੰਗ ਦੇ ਵਿੱਚ ਕੋਈ ਫੈਸਲਾ ਨਹੀਂ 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 ਹਜੇ ਕੋਈ ਫੈਸਲਾ ਨਹੀਂ ਹੈ ਫੈਸਲਾ ਮਤਲਬ ਜਿਹੜਾ ਉਹ ਤਾਂ ਗਾਂਧੀਆ ਗੱਲਾਂ ਨੇ ਉਹਨਾਂ ਨੇ ਮੀਟਿੰਗ ਦੁਬਾਰਾ ਆਖਿਆ ਵੀ ਫਿਰ ਕਰਾਂਗੇ